ਦਿੱਲੀ ਦੁਨੀਆ ਆਪਣੇ ਲਾਜ ਵਾਸਤਾ ਵਿਚਾਰੀ ਆ ਕੋਈ ਮੋਟਰਸਾਈਕਲ ਭਜ ਰਿਹਾ ਕੋਈ ਆਪਣੇ ਕਾਰ ਮੈਂ ਜਾ ਰਿਹਾ ਕੋਈ ਬਸਾ ਮੈਂ ਜਾ ਰਿਹਾ ਕੋਈ ਟ੍ਰੇਨ ਮੈਂ ਜਾ ਰਿਹਾ ਅਰ ਹਮ ਪੈਦਲ ਵੀ ਨਹੀਂ ਜਾ ਸਕਦੇ ਹੇ ਇਤਨਾ ਵੀ ਹੱਕ ਨਹੀਂ ਹੈ ਮਰ ਆ ਇਸ ਦੇਸ਼ ਕੇ ਅੰਦਰ ਆਪਣੇ ਹਰਿਆਣਾ ਐਂਟਰ ਕਰਨਾ ਆ ਦਿੱਲੀ ਤੋਂ ਵੀ ਦੂਰ ਆ ਜਦ ਹਰਿਆਣੇ ਮੈਂ ਐਂਟਰ ਹੋ ਜਾਗੇ ਜਦ ਦਿੱਲੀ ਕੀ ਬਾਤ ਆਵੇਗੀ ਨਾ ਫਿਰ ਦਿੱਲੀ ਤੇ ਪਰਮਿਸ਼ਨ ਲੈ ਲੇਗੇ ਦਿੱਲੀ ਪਰਮਿਸ਼ਨ ਦੇਹ ਨਾ ਦੇਹ ਕਹਦੇ ਆ ਪੰਜਾਬ ਸਰਕਾਰ ਕਰਿਆ ਹਮ ਬੀਜੇਪੀ ਨਾਲ ਮਿਲੇ ਵੀ ਨਹੀਂ ਹੈ ਇਹ ਸਾਰੀ ਮਿਲੀ ਭਗਤਾਂ ਸਾਰੀ ਸਰਕਾਰਾਂ ਕੀ ਵੀ ਇਨ ਕਿਸਾਨਾਂ ਨੂੰ ਇਨ ਮਜ਼ਦੂਰਾਂ ਨੂੰ ਬਿਲਕੁਲ ਤਲੀ ਪਰ ਬਿਠਾ ਕੇ ਸੜਕਾਂ ਪਰ ਲਿਆਓ ਇਹਨੂੰ ਫਿਰ ਨੇ ਮਾਰੇ ਕਹਿੰਦੇ ਰੋਟੀ ਖਾਵਾਂਗੇ ਇਹ ਪਹਿਲਾਂ ਵੀ ਕਹਿਆ ਅੱਜ ਵੀ ਕਰ ਰਹੇ ਆ ਇਤਨਾ ਤੱਕ ਇਸ ਤੜਕੇ ਉਪਰ ਗਰਦਨ ਅਰੇ ਮੂਹ ਕੇ ਅੰਦਰ ਜਵਾਨ ਆ ਹਮ ਆਪਣੇ ਇੱਕ ਵੀ ਕਿਸਾਨ ਦਾ ਇੱਕ ਵੀ ਇਤਨੀ ਇੰਚ ਵੀ ਜਗ੍ਹਾ ਸਰਕਾਰ ਨੂੰ ਨਹੀਂ ਦੇਣਗੇ ਦੀਪ ਜਲਵੇੜੇ ਦੇ ਪਿਤਾ ਜੀ ਅੱਗੇ ਗਏ ਸੀ ਇਹਨਾਂ ਨੇ ਗੱਲਬਾਤ ਵੀ ਕੀਤੀ ਸੀ ਗੱਲਬਾਤ ਕਰਦੇ ਆ ਤੁਸੀਂ ਪੁਲਿਸ ਕੋਲ ਗਏ ਸੀ ਉਹਨਾਂ ਨਾਲ ਗੱਲਬਾਤ ਕੀਤੀ ਸੀ ਅਧਿਕਾਰੀਆਂ ਨਾਲ ਕੀ ਗੱਲਬਾਤ ਹੋਈ ਨਹੀਂ ਗੱਲਬਾਤ ਕੋਈ ਨਹੀਂ ਹੋਈ ਉਹ ਕਹ ਰਹੇ ਭਾਈ ਅੱਗੇ ਨਹੀਂ ਜਾਣ ਦਿੰਦੇ ਹਮ ਅਰ ਮਸਲਾ ਹੱਲ ਗੱਲਬਾਤ ਗੱਲ ਕਰ ਲਿਓ ਮੈਂ ਕਿ ਜੀ ਮੈਂ ਕੋਈ ਬਾਤ ਨਹੀਂ ਕਰਨੀ ਹੈ ਮਾਰੇ ਜੋ ਅਗੂਆ ਉਹ ਕਰਾਂਗੇ ਆਪਾਂ ਨੇ ਭਨੇੜ ਸਾਹਿਬ ਨੂੰ ਕਹਿ ਦਿਆ ਵੀ ਜੀ ਦੇਖੋ ਜੇ ਕੋਈ ਬਾਤਚੀਤ ਅਗਲੇ ਕਰਨਾ ਚਾਹਾਂ ਤੋ ਕਰ ਲਿਓ ਬਾਕੀ ਬਾਤਚੀਤ ਚੱਲ ਰਹੀਆ ਭਨੇੜ ਸਾਹਿਬ ਦੇ ਲਈ ਉਹ ਮਲੇ ਮੀਡੀਆ ਕਰਮੀ ਪੁੱਛ ਰਹੇ ਆਂ ਕੀ ਬਾਤ ਕਿਹਾ ਹੋਵਾਗੀ ਬਾਕੀ ਜਾਣਗੇ ਫਿਰ ਦਿਖਾਈ ਗਿਆ ਬਣਾਗਾ ਨਹੀਂ ਜਦੋਂ ਤੁਸੀਂ ਐਲਾਨ ਕੀਤਾ ਸੀ ਕਿ ਦਿੱਲੀ ਵਾਲ 101 ਕਿਸਾਨ ਜਾਣਗੇ ਉਦੋਂ ਪ੍ਰਸ਼ਾਸਨ ਨੇ ਕੋਈ ਗੱਲਬਾਤ ਨਹੀਂ ਕੀਤੀ ਕੋਈ ਸੱਦਾ ਆਇਆ ਕੋਈ ਗੱਲਬਾਤ ਹੋਈ ਕਿ ਨਹੀਂ ਨਾ ਕੋਈ ਸੱਦਾ ਨਹੀਂ ਆਇਆ ਇਹਨਾਂ ਨੇ ਤਾਂ ਸਿਰਫ ਇੱਕ ਬਾਤ ਸੱਦੇ ਮੈਂ ਪਹਚਾਈ ਮਾਰੇਵਾ ਵੀ ਪਰਮਿਸ਼ਨ ਲੈ ਕੇ ਆਓ ਪੈਦਲ ਜਾਣੇ ਵਾਸਤੇ ਵੀ ਦਿੱਲੀ ਦੁਨੀਆ ਜਿਹੜੀ ਆ ਯਾਰ ਹਮ ਕੋਈ ਦਿੱਲੀ ਕੱਲੇ ਥੋੜੀ ਜਿਹਰੇ ਆ ਦਿੱਲੀ ਦੁਨੀਆ ਆਪਣੇ ਲਾਜ ਵਾਸਤੇ ਵੀ ਜਿਹਰੀ ਆ ਕੋਈ ਮੋਟਰਸਾਈਕਲ ਭਜਿਆ ਰਿਹਾ ਕੋਈ ਆਪਣੇ ए कार में जा रहे या कोई बस में जा रहे कोई ट्रेन में जा रहे और हम पैदल भी नहीं जा सकते हैं इतना भी हक नहीं है हमारा इस देश के अंदर कि हम अपने हरियाणा के अंदर पहले अपन हरियाणा एंटर करना है दिल्ली तो अभी दूर है जब हरियाणा में एंटर हो जाएंगे जब दिल्ली की बात आवेगी ना फिर दिल्ली से परमिशन ले लेंगे दिल्ली परमिशन देहे ना देहे बात हरियाणा वाले दिल्ली नाड़ावा बीचवा भी दिल्ली वाली जाने की परमिशन लेके आओ जब मैं उरा एंटर करा दे मनु उसके बाद जब अपन दिल्ली पहुंचेंगे वहां दिल्लीली भी देख लेंगे ਨੀ ਤੁਸੀਂ ਕਿਹਾ ਨਹੀਂ ਕਿ ਸਾਡੀ ਰਾਜਧਾਨੀ ਹੈ ਰਾਜਧਾਨੀ ਜਾਣ ਲਈ ਕਾਦੀ ਪਰਮਿਸ਼ਨ ਹੈ ਸਾਰਾ ਇਹਨਾਂ ਨੂੰ ਬੇਨਤੀ ਵੀ ਕਰ ਲਈ ਇਹਨਾਂ ਨੇ ਖੁਦ ਕਿਹਾ ਮਾਰੇ ਮੁੱਖ ਮੰਤਰੀ ਜੀ ਨੇ ਔਰ ਈਸੀ ਮੰਤਰੀ ਨੇ ਦੋਨਾਂ ਨੇ ਕਿਹਾ ਵੀ ਹਮ ਨੂੰ ਕੋਈ ਇਤਰਾਜ਼ ਨਹੀਂ ਹੈ ਅਗਰ ਕਿਸਾਨ ਪੈਦਲ ਦਿੱਲੀ ਜਾਣਾ ਚਾਹਾਂ ਕੋਈ ਇਨਕੇ ਪਾਸ ਹਥਿਆਰ ਨਾ ਹੋਵਾ ਮੈਂ ਕਿਹਾ ਬਿਲਕੁਲ ਵੀ ਨਹੀਂ ਜੀ ਨਾ ਕਮ ਪਹਿਲਾਂ ਕਹ ਰਹੇ ਹਾਂ ਹਮ ਹਥਿਆਰ ਨਹੀਂ ਲੈ ਕੇ ਜਾਣਗੇ ਬਿਲਕੁਲ ਨੇਥੇ ਆਵਾਂਗੇ ਬਾਤ ਚੀਤ ਕਰਨਾ ਆਵਾਂਗੇ ਮੈਂ ਫਿਰ ਵੀ ਇਹਨੇ ਫੇਰ ਮੀਟਿੰਗ ਕਰੀ ਇਹਨੇ ਫੇਰ ਆਪਾਂ ਨੂੰ ਜਵਾਬ ਦੇ ਦਿਆ ਕਹ ਰਹੇ ਨਾ ਜੀ ਹਮਨੀ ਸਹਿਮਤ ਹੈ ਅਰ ਹਮ ਦਿੱਲੀ ਨਹੀਂ ਆਪ ਨੂੰ ਜਾਣਦੇ ਪਰਮਿਸ਼ਨ ਲੈ ਕੇ ਆਓ ਪਰਮਿਸ਼ਨ ਕੌਣ ਦੇ ਰਿਹਾ ਮਾਨੂੰ ਹਰਿਆਣਾ ਵਿੱਚ ਬੜਨੇ ਦੀ ਪਰਮਿਸ਼ਨ ਵੀ ਕੋਈ ਦਿੰਦਾ ਮਾਨੂੰ ਅਰ ਇਹ ਦੇਖੋ ਪੰਜਾਬ ਸਰਕਾਰ ਕੀ ਕਿਤਨੀ ਬੜੀ ਇਹ ਜੋ ਸਾਰਾ ਏਰੀਆ ਹੈ ਉਹ ਪਿੱਛੇ ਤੱਕ ਜਹਾਂ ਕਕਰ ਕੀ ਉਹ ਹੱਦ ਹੈ ਹੋਰ ਉਸਕੇ ਪਿੱਛੇ ਚਲੇ ਜਾਓ ਵਹਾਂ ਤੱਕ ਪੰਜਾਬ ਹੈ ਫੇਰ ਕਹਿੰਦੇ ਆ ਪੰਜਾਬ ਸਰਕਾਰ ਕਰ ਰਿਹਾ ਹਮ ਬੀਜੇਪੀ ਗੱਲ ਮਿਲੇ ਵੀ ਨਹੀਂ ਹੈ ਇਹ ਸਾਰੀ ਮਿਲੀ ਭਗਤਾ ਸਾਰੀ ਸਰਕਾਰਾਂ ਕੀ ਵੀ ਇਨ ਕਿਸਾਨਾਂ ਨੂੰ ਇਨ ਮਜ਼ਦੂਰਾਂ ਨੂੰ ਬਿਲਕੁਲ ਤਲੀ ਪਰ ਬਿਠਾਇਆ ਕ ਸੜਕਾਂ ਪਰ ਲਿਆਓ ਇਹਨੂੰ ਫੇਰ ਨੇ ਮਾਰੇ ਕਹਿੰਦੇ ਤੇ ਰੋਟੀ ਖਾਵਾਂਗੇ ਮਾਰੇ ਕਹਿੰਦੇ ਨੇ ਕੰਮ ਕਰਾਂਗੇ ਉਹ ਥੂਰੀਆਂ ਆ ਕਾਰਪੋਰੇਟ ਕਰਾਣੇ ਅਨੁਸਾਰੀ ਜੋ ਜੋ ਆਪਣਾ ਐਗਰੀਕਲਚਰ ਫੈਕਟਰ ਹੈ ਇਹ ਕਾਰਪੋਰੇਟ ਕਰਾਣੇ ਨੂੰ ਦੇਣਾ ਚਾਹਿਆ ਹਮ ਇਤਨਾ ਤੱਕ ਹਮ ਕਹ ਰਹੇ ਪਹਿਲਾਂ ਵੀ ਕਹਿਆ ਅੱਜ ਵੀ ਕਹ ਰਹੇ ਹਾਂ ਇਤਨਾ ਤੱਕ ਇਸ ਤੜਕੇ ਉੱਪਰ ਗਰਦਨ ਅਰੇ ਮੂੰਹ ਕੇ ਅੰਦਰ ਜਵਾਨ ਹਮ ਆਪਣੇ ਇੱਕ ਵੀ ਕਿਸਾਨ ਦਾ ਇੱਕ ਵੀ ਇਤਨੇ ਇੰਚ ਵੀ ਜਗ੍ਹਾ ਸਰਕਾਰ ਨੂੰ ਦੇਣਗੇ ਪਰ ਜਿਹੜੇ ਭਾਜਪਾ ਦੇ ਆਗੂ ਕਹਿੰਦੇ ਦੇਖੋ ਕਿਸਾਨ ਸਾਡੇ ਨਾਲ ਹੈ ਤੁਸੀਂ ਵੀ ਹਰਿਆਣਾ ਤੋਂ ਆਉਨੇ ਹੋ ਹਰਿਆਣਾ ਦੇ ਵਿੱਚ ਸਾਡੀ ਤੀਜੀ ਵਾਰ ਸਰਕਾਰ ਬਣੀ ਹੈ ਜੇ ਕਿਸਾਨ ਸਾਡੇ ਨਾਲ ਹੈ ਤਾਂ ਹੀ ਬਣੀ ਹੈ ਨਾ ਨਹੀਂ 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 ਉਹ ਸਰਕਾਰ ਬਣਨ ਲੱਗ ਪਾਤਾ ਲੋੜ ਉਹਨੂੰ ਵੀ ਆ ਪਰ ਆਪ ਨੂੰ ਪਤਾ ਹੈ ਹਰ ਤਰ੍ਹਾਂ ਹਰ ਦੁਨੀਆ ਹਰ ਤਰ੍ਹਾਂ ਕੀਆ ਉਸ ਦੇ ਅੰਦਰ ਭਾਜਪਾ ਦੇ ਅੰਦਰ ਕਿਸਾਨ अगर किसान तो है ना है। तो उन्होंने एम एस पी नीचिए क्या तो मैं ये सोच कह रहा हूँ अगर किसान है बीजेपी भी के अंदर तीसरी बारी सरकार बनी है फिर उन किसानों की फसल क्यों नहीं खरीदी पंजाब के अंदर अठारह सौ रुपये तेईस सौ बीस रुपये रेट था जीरीगा क्यों नहीं खरीदा हरियाणा के अंदर क्यों नहीं खरीदी गई तो फिर यह देखो ना अगर जो किसान है या तो फसल तो सबकी खरीद दो हम बीजेपी बीजेपी वाले की खरीद लो मन तो यो कह रहे हैं तो ये सब इनकी बातें हैं ਸਰਕਾਰ ਆਣੀ ਜਾਂ ਜਾਣੀ ਹਮ ਨੂੰ ਉਸਤੇ ਕੋਈ ਫਰਕ ਨਹੀਂ ਹੈ ਜੇ ਹੁਣ ਮੰਗਾ ਨਹੀਂ ਮੰਨਣਗੇ ਅੱਗੇ ਨਹੀਂ ਜਾਣ ਦੇਣਗੇ ਤਾਂ ਕਿਸਾਨਾਂ ਦਾ ਅਗਲਾ ਸਟੈਪ ਕੀ ਹੋਏਗਾ ਦੇਖੋ ਅਗਲਾ ਸਟੈਪ ਤੋਂ ਸਾਰੀ ਜੋ ਫੋਰਮਾ ਦੋਈ ਫੋਰਮਾ ਨਾਲ ਮਿਲ ਕੇ ਬੈਠ ਕੇ ਬਾਤਚੀਤ ਕਰਾਂਗੇ ਤੋਂ ਉਸਕੇ ਬਾਅਦ ਹੋਵਾਗਾ ਹਾਲੋ ਹਾਲੋ ਪਹਿਲਾਂ ਵੀ 13 ਮਹੀਨੇ ਬਾਅਦ ਹੱਲ ਹੋਇਆ ਤਾਂ ਇਹ ਵੀ ਹੋ ਜਾਗਾ ਪਰ ਸਬਰ ਗੈਲਾ ਸਬਰ ਅਰ ਜਬਰ ਕੀ ਲੜਾਈ ਆ ਦੇਖੋ ਕੌਣ ਜਿੱਤਦਾ ਇਹ ਸਾਡਾ ਨਮਦੀਪ ਜਲਵੇੜਾ ਦੇ ਪਿਤਾ ਜੀ ਸੀ ਜਿਹੜੇ ਕਹਿੰਦੇ ਸਬਰ ਤੇ ਜ਼ਬਰ ਦੀ ਲੜਾਈ ਹੈ ਤੇ ਅਸੀਂ ਸਬਰ ਦੇ ਨਾਲ ਹੀ ਜ਼ਬਰ ਦੀ ਲੜਾਈ ਲੜਾਂਗੇ ਤੇ ਜਿੱਤ ਕੇ ਹੀ ਜਾਵਾਂਗੇ ਕੈਮਰਾਮੈਨ ਸੁਰਿੰਦਰ ਹੈਪੀ ਦੇ ਨਾਲ ਪੰਜਾਬ ਪ੍ਰੈਮ ਟੀਵੀ ਦੇ ਲਈ ਰਵੀ ਪਟਿਆ